ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੀ ਹਰ ਪਾਇਆ, ਅਗਿਆਨ ਅੰਧੇਰਾ ਕੱਟਿਆ, ਗੁਰ ਗਿਆਨ ਪ੍ਰਚੰਡ ਬੁਲਾਇਆ। ਇੱਥੇ ਧੰਨ ਸ੍ਰੀ ਗੁਰੂ ਰਾਮਦਾਸ ਜੀ ਬਚਨ ਕਰਦੇ ਹਨ, ਕਹਿੰਦੇ ਵਿਵਾਹ ਹੋਆ ਮੇਰੇ ਬਾਬਲਾ, ਵਿਵਾਹ ਆਪਣੇ ਪਤੀ ਨਾਲ ਹੋਇਆ, ਕਹਿੰਦੇ ਪਤੀ ਪਰਮੇਸ਼ਰ ਨਾਲ ਵਿਆਹ ਹੋਇਆ। ਕਹਿੰਦੇ ਅਗਿਆਨ ਅੰਧੇਰਾ ਕੱਟਿਆ, ਗੁਰ ਗਿਆਨ ਪ੍ਰਚੰਡ ਬੁਲਾਇਆ। ਅਗਿਆਨ ਦਾ ਅੰਧੇਰਾ ਖਤਮ ਹੋ ਗਿਆ, ਗੁਰੂ ਦੇ ਗਿਆਨ ਦਾ ਪ੍ਰਚੰਡ ਦੀਵਾ ਬਲ ਗਿਆ। ਕਹਿੰਦੇ ਨੇ ਵਿਆਹ ਹੋਇਆ ਗਿਣਿਆ ਗਿਆ ਵਾ। ਜੇ ਆਪਾਂ ਗੁਰਬਾਣੀ ਦੇ ਮੁਤਾਬਕ ਅਰਥਾਂ ਦੀ ਗੱਲ ਕਰਦੇ ਹਾਂ ਨਾ, ਵੀ ਇਹ ਚਾਰ ਲਾਵਾਂ ਪੜ੍ਹੀ ਜਾਂਦੀਆਂ ਵਾ, ਵੀ ਇਹ ਵਿਵਾਹ ਸਰੀਰਕ ਵਿਆਹ, ਉਹ ਆਤਮਿਕ ਵਿਆਹ ਦੀ ਗੱਲ ਕਰਦੇ ਨੇ ਗੁਰੂ ਸਾਹਿਬ। ਆਤਮਿਕ ਵਿਆਹ ਵੀ ਆਤਮਾ ਦਾ ਪਰਮਾਤਮਾ ਪਤੀ ਨਾਲ ਮਿਲਾਪ, ਉਹ ਮਿਲਾਪ ਹੁਣ ਹੋਇਆ ਮੇਰਾ, ਕਹਿੰਦੇ ਜਿਹਨੂੰ ਗਿਆਨ ਹੋ ਗਿਆ, ਅਗਿਆਨ ਦਾ ਅੰਧੇਰਾ ਕੱਟਿਆ ਗਿਆ, ਗੁਰੂ ਦੇ ਗਿਆਨ ਦਾ ਪ੍ਰਚੰਡ ਦੀਵਾ ਬਲ ਗਿਆ। ਮੇਨ ਪੁਆਇੰਟ ਇੱਥੇ ਆਉਂਦਾ ਵੀ ਜੇ ਆਪਾਂ ਸੰਸਾਰਿਕ ਰੋਗਾਂ ਵਿੱਚ, ਸੰਸਾਰ ਦੀ ਦ੍ਰਿਸ਼ਟੀ ਵਿੱਚ ਹਰੇਕ ਸਮੱਸਿਆ ਨੂੰ ਆਪਾਂ ਸਰੀਰ ਨਾਲ ਜੋੜਦੇ ਹਾਂ ਨਾ, ਅਤੇ ਸਰੀਰ ਨਾਲ ਜੋੜਨ ਕਰਕੇ ਸੰਸਾਰ 'ਚ ਸਰੀਰ ਹੀ ਭੋਗਣਾ ਪੈਂਦਾ ਵਾ ਕੇ, ਕਿਉਂ ਦੇਹੀ ਵਿੱਚ ਪੁੰਨ ਕੀਤੇ ਦੇਹੀ ਕਉ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਜਿਹੜੀ ਦੇਹੀ ਨਾਲ ਆਪਾਂ ਬੇਕਾਰ ਸਮਝਦੇ ਹਾਂ ਨਾ ਵੀ ਮਲ ਮੂਤਰ ਸਰੀਰ ਮਿੱਟੀ ਦਾ ਪੁਤਲਾ ਬਣਿਆ ਆ, ਅਤੇ ਇਹਦੇ 'ਚ ਪਰਮਾਤਮਾ ਹੀ ਵਸਦਾ ਵਾ। ਜਦ ਤੱਕ ਆਪਾਂ ਪੂਰਾ ਅਰਪਣ ਨਹੀਂ ਕਰਦੇ ਤਦ ਤੱਕ ਉਹ ਪਰਮਾਤਮਾ ਦਾ ਮਿਲਾਪ ਨਹੀਂ ਹੁੰਦਾ ਗਾ। ਪਰਮਾਤਮਾ ਦੇ ਮਿਲਾਪ ਵਾਸਤੇ ਆਪਣਾ ਪੂਰਾ ਕੁਰਬਾਨ ਕਰਨਾ ਪੈਂਦਾ ਵਾ। ਕਹਿੰਦੇ ਅੰਤਰ ਆਤਮਾ ਜੋ ਮਿਲਿਆ ਮਿਲਿਆ ਕਹੀਏ ਸੋਈ। ਕਹਿੰਦੇ ਜਿਹੜੀ ਇਸਤਰੀ ਆਪਣੇ ਪਤੀ ਨੂੰ ਪਰਪੱਕ ਸਮਝਦੀ ਹੈ ਨਾ, ਬਾਬਾ ਫਰੀਦ ਜੀ ਇੱਕ ਵਾਰੀ ਕਹਿੰਦੇ ਜਾ ਰਹੇ ਸੀਗੇ ਆਪਦੀ ਭਗਤੀ ਕਰਕੇ, ਬਾਰਾਂ ਸਾਲ ਦੀ ਤਪੱਸਿਆ ਕਰਕੇ ਵਾਪਸ ਆ ਰਹੇ ਸੀ ਨਾ, ਉਹਨਾਂ ਨੂੰ ਜਦੋਂ ਪਿਆਸ ਲੱਗੀ ਨਾ, ਇੱਕ ਖੂਹੀ 'ਤੇ ਇੱਕ ਔਰਤ ਪਾਣੀ ਭਰ ਭਰ ਡੋਲ੍ਹੀ ਜਾਂਦੀ ਸੀਗੀ। ਬਹੁਤ ਲੋਕਾਂ ਨੇ ਸੁਣੀ ਸਾਖੀ ਗੁਰਮੁਖਾਂ ਨੇ, ਪਰ ਯਾਨੀ ਉਹ ਪਾਣੀ ਡੋਲ੍ਹਣ ਕਰਕੇ ਬਾਬਾ ਫਰੀਦ ਜੀ ਨੂੰ ਆਪਣੀ ਸ਼ਕਤੀ 'ਤੇ ਵੀ ਉਹ ਸ਼ਕਤੀ ਦੇਖੀ ਵਰਤ ਕੇ ਸ਼ਕਤੀ ਪ੍ਰਗਟ ਹੋਈ ਕਿ ਨਹੀਂ ਹੋਈ ਇੰਨੀ ਤਪੱਸਿਆ ਕਰਕੇ। ਤਾਂ ਕਹਿੰਦੇ ਉਹਨੇ ਆਖਿਆ ਮਰ ਜਾਓ ਚਿੜੀਓ ਜਿਉਂ ਪੋ ਚਿੜੀਓ, ਚਿੜੀਆਂ ਮਰ ਗਈਆਂ, ਚਿੜੀਆਂ ਜਿਉਂਦੀਆਂ ਹੋ ਪਈਆਂ। ਆਪਣੀ ਤਪੱਸਿਆ 'ਤੇ ਵਿਸ਼ਵਾਸ ਹੋ ਗਿਆ ਵੀ ਇਹ ਮੇਰੀ ਤਪੱਸਿਆ ਸਫਲ ਹੋ ਗਈ। ਅਤੇ ਜਦੋਂ ਰਸਤੇ 'ਚ ਪਿਆਸ ਲੱਗੀ, ਉਹ ਔਰਤ ਪਾਣੀ ਡੋਲ੍ਹੀ ਜਾਂਦੀ ਸੀ, ਬਾਬਾ ਫਰੀਦ ਜੀ ਨੇ ਪਾਣੀ ਮੰਗਿਆ, ਸਾਨੂੰ ਜਲ ਛਕਾਓ। ਅਤੇ ਉਹ ਕਹਿੰਦੀ ਵੀ ਤੂੰ, ਬਾਬਾ ਫਰੀਦ ਦੇਖੀ ਜਾਂਦੇ ਸੀ ਤੇ ਪਾਣੀ ਡੋਲ੍ਹੀ ਜਾਂਦੀ ਆ, ਬੇਕਾਰ ਜਾਈ ਜਾ ਰਿਹਾ ਵਾ। ਕਹਿੰਦੇ ਉਹ ਕਹਿੰਦੀ ਮੈਂ ਮਤਲਬ ਤੇਰੇ ਵਾਂਗੂ ਤਪੱਸਿਆ ਕਰਕੇ ਚਿੜੀਆਂ ਜਿਉਂ ਪੋ ਚਿੜੀਓ ਮਰ ਜਾਓ ਵਾਲੀ ਕਹਾਣੀ ਨਹੀਂ ਜਾਣਦੀ ਮੈਂ, ਮੇਰੇ ਪਤੀ ਨੂੰ ਅੱਗ ਲੱਗੀ ਹੋਈ ਆ, ਮੇਰੇ ਭੈਣ ਦੇ ਘਰ ਨੂੰ, ਉਹ ਇੱਥੋਂ ਅੱਗ ਬੁਝਾਉਣ ਵਾਸਤੇ ਪਾਣੀ ਡੋਲ੍ਹ ਰਹੀ ਆ। ਅਤੇ ਉਹ ਬਾਬਾ ਫਰੀਦ ਜੀ ਇਹ ਗੱਲ ਸੁਣ ਕੇ ਹੈਰਾਨ ਹੋ ਗਏ ਵੀ ਤੇਰੀ ਭੈਣ ਦੇ ਐਡੀ ਦੂਰ ਘਰ ਨੂੰ ਲੱਗੀ ਆ, ਕਿਵੇਂ ਬੁਝਾ ਦੇਂਗੀ? ਉਹ ਕਹਿੰਦੇ ਵੀ ਤੂੰ ਸ਼ਕਤੀ ਮੰਗ ਲਈ ਨਾ ਤਪੱਸਿਆ ਕਰਕੇ, ਵੀ ਨਾ ਫਲ ਦਿਓ ਇਸ ਤਪੱਸਿਆ ਦਾ, ਸ਼ਕਤੀ ਪ੍ਰਗਟ ਕਰ ਲਈ ਆਪਦੀ, ਵੀ ਚਿੜੀਆਂ ਜਿਉਂ ਪਈਆਂ ਚਿੜੀਆਂ ਮਰ ਗਈਆਂ। ਕਹਿੰਦੇ ਇਹ ਤਾਂ ਚਿੜੀਆਂ ਨਹੀਂ ਹੈਗੀਆਂ, ਜਿਉਂ ਪੋ ਚਿੜੀਓ ਮਰ ਜਾਓ ਚਿੜੀਓ, ਅਤੇ ਇਹ ਤਾਂ ਮੇਰੀ ਭੈਣ ਨੂੰ ਘਰ ਨੂੰ ਅੱਗ ਲੱਗੀ ਹੋਈ ਆ। ਤਾਂ ਬਾਬਾ ਫਰੀਦ ਜੀ ਹੈਰਾਨ ਹੋ ਗਏ ਵੀ ਤੂੰ ਇੰਨੀ ਤਪੱਸਿਆ ਕਿੱਥੋਂ ਹਾਸਲ ਕਰ, ਇੰਨੀ ਸ਼ਕਤੀ ਕਿੱਥੋਂ ਹਾਸਲ ਕਰ ਲਈ? ਅਜੇ ਤਾਂ ਤੂੰ ਨਵੀਂ ਵਿਆਹੀ, ਥੋੜ੍ਹੀ ਉਮਰ 'ਚ ਤੇਰਾ ਵਿਆਹ ਹਜੇ ਹੋਇਆ ਅਤੇ ਤੂੰ ਇੰਨੀ ਸ਼ਕਤੀ ਕਿਵੇਂ ਹਾਸਲ ਕਰ ਲਈ? ਤਾਂ ਉਹ ਪਤਨੀ ਕਹਿੰਦੇ ਕਹਿਣ ਲੱਗੀ ਨਾ ਇਸਤਰੀ ਵੀ ਮੇਰਾ ਪਤੀ ਬਾਹਰੋਂ ਆਇਆ, ਥੱਕਿਆ ਟੁੱਟਿਆ ਸੀ, ਉਹ ਆ ਕੇ ਉਹਨੇ ਪਾਣੀ ਮੰਗਿਆ, ਪਾਣੀ ਲੈਣ ਗਈ, ਜਦੋਂ ਆਉਂਦਿਆਂ ਨੂੰ ਵਾਪਸ ਪਤੀ ਸੌਂ ਗਿਆ ਸੀ, ਨੀਂਦ ਆ ਗਈ, ਥੱਕਿਆ ਹੋਇਆ ਸੀਗਾ। ਪਰ ਮੈਂ ਸਾਰੀ ਰਾਤ ਉੱਥੇ ਖੜ੍ਹੀ ਰਹੀ, ਉਹਦੀ ਯਾਦ 'ਚ ਵੀ ਉੱਠੂਗਾ ਅਤੇ ਪਾਣੀ ਮੰਗੂਗਾ, ਪਾਣੀ ਪਿਆਉਣਾ। ਅਤੇ ਉਹ ਕਹਿੰਦੇ ਜਦੋਂ ਸਵੇਰੇ ਉੱਠਿਆ ਤਾਂ ਕਹਿੰਦੇ ਵੀ ਉਹਦੀ ਸ਼ਰਧਾ ਪੂਰਨ ਹੋ ਗਈ, ਤਪੱਸਿਆ ਵੀ ਪੂਰੀ ਰਾਤ ਪਤੀ ਦੀ ਸੇਵਾ 'ਚ ਲੱਗੀ ਰਹੀ ਅਤੇ ਮੈਨੂੰ ਇੰਨੀ ਸ਼ਕਤੀ ਪ੍ਰਾਪਤ ਹੋ ਗਈ, ਭੈਣ ਦੇ ਘਰ ਦੂਰ ਲੱਗੇ ਘਰ ਨੂੰ ਅੱਗ ਬੁਝਾ ਦਿੰਦੀ ਹਾਂ। ਮਤਲਬ ਕਿ ਇੰਨੀ ਪਤੀਵਰਤਾ ਇਸਤਰੀ ਵੀ ਸ਼ਕਤੀ ਹੁੰਦੀ ਆ, ਇੰਨੀ ਸ਼ਕਤੀ ਕਹਿੰਦੇ ਉੱਥੋਂ ਹਾਸਲ ਕੀਤੀ ਆ। ਅਤੇ ਬਾਬਾ ਫਰੀਦ ਜੀ ਦੀ ਤਪੱਸਿਆ ਦਾ ਗੁਮਾਨ ਟੁੱਟ ਗਿਆ ਵੀ ਮੈਂ ਹਜੇ ਕੁਛ ਵੀ ਨਹੀਂ ਇਹਦੇ ਅੱਗੇ। ਅਤੇ ਜਿਵੇਂ ਕਹਿੰਦੇ ਮਹਾਂਪੁਰਸ਼ ਕਹਿੰਦੇ ਹੁੰਦੇ ਨਾ ਵੀ ਜਿਵੇਂ ਪਤਨੀ ਆਪਣੇ ਪਤੀ ਦੀ ਕਹਿੰਦੇ ਇੱਕ ਸਾਲ ਸੇਵਾ ਕਰ ਲੈਣਾ, ਸਿੱਖ ਗੁਰੂ ਦੀ ਬਾਰਾਂ ਸਾਲ ਸੇਵਾ ਕਰੇ ਤਾਂ ਬਰਾਬਰ ਹੁੰਦੀ ਆ। ਕਿਉਂਕਿ ਉਹ ਵਿੱਚੋਂ ਮਨ 'ਚੋਂ ਨਾ ਹਉਮੈ ਵਿਕਾਰ ਕੱਢ ਕੇ ਕੁਰਬਾਨ ਹੋਣਾ ਪੈਂਦਾ ਵਾ, ਤਾਂ ਉਹੀ ਉਹ ਗੁਰੂ ਦੀ ਪਦਵੀ 'ਤੇ ਹਾਸਲ ਕਰਦਾ ਵਾ, ਉਹਦੀ ਗੁਰੂ ਦੀ ਖੁਸ਼ੀਆਂ ਹਾਸਲ ਕਰਦਾ ਵਾ। ਅਤੇ ਜਿਵੇਂ ਇਸਤਰੀ ਆ ਜੇ ਆਪਣੀ ਪਤੀ ਦੀ ਸੇਵਾ ਦਿਨ ਰਾਤ ਉਹਦੇ ਹਰ ਖਿਆਲਾਂ ਵਿੱਚ ਪਤੀ ਦੀ ਸੇਵਾ ਚਾਹੀਦੀ ਆ, ਪਤੀ ਦੀ ਸੇਵਾ ਕਰਨੀ ਆ, ਤਾਂ ਉੱਥੋਂ ਵਰ ਲੈ ਸਕਦੀ ਆ। ਮੇਨ ਗੱਲ ਇਹੀ ਆ ਵੀ ਉਹ ਇਸਤਰੀ ਇੱਕ ਸਾਲ ਸੇਵਾ ਕਰੇ, ਸਿੱਖ ਗੁਰੂ ਦੀ ਬਾਰਾਂ ਸਾਲ ਸੇਵਾ ਕਰੇ, ਤਾਂ ਉਹਨੂੰ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਆ। ਲੇਕਿਨ ਜੇ ਉਹ ਕਲਯੁੱਗ ਵਿੱਚ ਦੇਖੀਏ ਤਾਂ ਕਲਯੁੱਗ ਵਿੱਚ ਇਸਤਰੀ ਪਤੀ ਨੂੰ ਬਰਾਬਰਤਾ ਦਾ ਹੱਕ ਦਿੱਤਾ ਗਿਆ, ਜਿਵੇਂ ਸਰਕਾਰ ਵੱਲੋਂ ਵੀ ਪੰਜਾਹ ਪਰਸੈਂਟ ਇਸਤਰੀ ਦੇ ਹੱਕ ਆ, ਪੰਜਾਹ ਪਰਸੈਂਟ ਮਰਦ ਦੇ ਹੱਕ ਆ, ਹੱਕ ਬਰਾਬਰ ਹੋ ਗਏ, ਇਸਤਰੀਆਂ ਨੌਕਰੀ ਕਰਨ ਲੱਗ ਗਈਆਂ, ਫਿਰ ਉਹਨਾਂ ਨੂੰ ਦੋਸਤ ਸਮਝਣ ਲੱਗ ਗਈਆਂ ਵੀ ਇਹ ਮੇਰਾ ਦੋਸਤ ਹੈ, ਜੀਵਨ ਸਾਥੀ ਹੈ, ਤਾਂ ਕਰਕੇ ਉਹਦੀ ਵੈਲਿਊ ਖਤਮ ਹੋ ਗਈ। ਫਿਰ ਕਹਿੰਦੇ ਇਸਤਰੀ ਬਣਦੀ ਹੀ ਕਿਉਂ ਆ? ਪਹਿਲਾ ਮੇਨ ਪੁਆਇੰਟ ਇਹ ਸੀ, ਕਹਿੰਦੇ ਵੀ ਅੰਤਕਾਲ ਇਸਤਰੀ ਸਿਮਰੈ ਵੇਸਵਾ ਜੋਨ ਬਲ ਬਲ ਉਤਰੈ। ਕਹਿੰਦੇ ਅੰਤਕਾਲ ਜੇ ਇਸਤਰੀ 'ਚ ਧਿਆਨ ਚਲਾ ਜਾਵੇ ਨਾ ਕਿਸੇ ਮਰਦ ਦਾ, ਅੰਤ ਸਮੇਂ ਮੌਤ ਹੋ ਜਾਏ ਇਸਤਰੀ ਦੀ, ਕਹਿੰਦੇ ਮਹਾਮਾਈ ਕੀ ਪੂਜਾ ਕਰੇ ਨਰ ਸੇ ਨਰ ਹੋਏ ਉਤਰੈ। ਮਹਾਮਾਈ ਦੀ ਪੂਜਾ ਕਰਦਾ ਕਰਦਾ ਇਸਤਰੀ ਬਣ ਜਾਂਦਾ। ਕਹਿੰਦੇ ਅੰਤ ਸਮੇਂ ਜੇ ਕਿ ਵੇਸਵਾ ਗਨਕਾ ਹੋਈ ਹੈ, ਜਿਹੜੀ ਗਨਕਾ ਪਾਪਨ ਹੋਵੇ ਕਿ ਪਾਪਾਂ ਦਾ ਗਲਹਾਰ ਪਰੋਤਾ। ਅਤੇ ਕਹਿੰਦੇ ਇਹਦੇ ਪਹਿਲੇ ਜਨਮ 'ਚ ਉਹਦੀ ਸਾਖੀ ਸੀਗੀ ਵੀ ਉਹ ਉਹਦਾ ਨਾ ਵੈਦ ਨਬਜ਼ ਦੇਖ ਰਿਹਾ ਸੀਗਾ ਵੇਸਵਾ ਦਾ, ਉਹ ਗਨਕਾ ਦਾ, ਅਤੇ ਉਹ ਵੈਦ ਉਹਦੇ ਮਨ 'ਚ ਖਿਆਲ ਆ ਗਿਆ ਜੇ ਮੇਰਾ ਪਤੀ ਹੁੰਦਾ, ਕਿਉਂਕਿ ਅੰਤ ਗਤੇ ਸੋ ਮਤੇ, ਜਿਹੋ ਜਿਹੀ ਮੱਤ ਬਣ ਗਈ ਨਾ ਅੰਤ 'ਚ ਉਹੀ ਗਤੀ ਮਿਲਦੀ ਹੈ, ਧਰਮ ਦੀ ਮਰਜ਼ਾਦਾ ਵਾ ਇਹ। ਅਤੇ ਉਹ ਉਹ ਵੈਦ ਵੱਲ ਧਿਆਨ ਚਲਾ ਗਿਆ ਅਤੇ ਅਗਲੇ ਜਨਮ 'ਚ ਇਸਤਰੀ ਵੇਸਵਾ ਬਣ ਗਈ ਆ, ਕਿਉਂਕਿ ਬਹੁਤ ਪਤੀ ਬਣ ਗਏ। ਅਤੇ ਜੇ ਅੱਜ ਦੇ ਹਿਸਾਬ ਨਾਲ ਜੋੜ ਕੇ ਦੇਖੀਏ ਤਾਂ ਫਿਰ ਇਸਤਰੀ ਥੱਲੇ ਆ ਜਾਂਦੀ ਨਾ, ਥਰਡ ਜੈਂਡਰ। ਜੇ ਇਸਤਰੀ ਵੀ ਫੇਰ ਵਾਸਨਾ ਵਿੱਚ ਰਹਿ ਜੇ ਖਿਆਲ ਉਹਦਾ ਵੀ ਮੇਰਾ ਪਤੀ ਕਿਉਂਕਿ ਪਤੀ ਸਰੀਰ ਦਾ ਵਿਆਹ ਹੁੰਦਾ ਨਾ, ਸਰੀਰ ਦਾ ਸਾਥ ਹੁੰਦਾ ਵਾ, ਚਾਹੇ ਕਾਮ ਦਾ ਚਾਹੇ ਵਾਸਨਾ ਦਾ, ਕਿਉਂਕਿ ਬਣਦਾ ਹੀ ਕਿਉਂ ਆ? ਬੰਦਾ ਕਾਮਨਾ ਭੋਗਣ ਵਾਸਤੇ ਸੰਸਾਰ 'ਤੇ ਆਉਣਾ ਪੈਂਦਾ ਵਾ। ਉਸ 'ਤੇ ਕਿਸੇ ਦੇ ਮਾਂ ਦੇ ਪੇਟੋਂ ਜਨਮ ਲਊਗਾ, ਜਦੋਂ ਜਨਮ ਲਿਆ ਕਿਸੇ ਮਾਂ ਦੇ ਪੇਟ ਸੰਸਾਰ ਦੇ ਸੁੱਖ ਵੀ ਭੋਗੂ, ਰੋਟੀ ਖਾਣੀ ਹੈ, ਪਾਣੀ ਪੀਣਾ, ਜਲ ਪੀਣਾ, ਅਤੇ ਉਹ ਸੁੱਖ ਭੋਗਣ ਵਾਸਤੇ ਫਿਰ ਸੰਸਾਰ 'ਤੇ ਆਉਣਾ। ਸੰਸਾਰ 'ਚ ਮਾਂ ਚਾਹੀਦੀ ਆ। ਜੇ ਸੁਰਤ ਪਰਮਾਤਮਾ ਵੱਲ ਰਹਿ ਨਾ, ਇਸਤਰੀ ਸੇਵਾ ਕਰ, ਪਤੀ ਦੀ ਸੇਵਾ ਕਰਕੇ ਪਤੀ ਤੋਂ ਮੋਕਸ਼ ਪ੍ਰਾਪਤ ਕਰ ਸਕਦੀ ਹੈ। ਇਸਤਰੀ ਜੇ ਪਤੀ ਦੀ ਸੇਵਾ ਕਰਦੀ ਹੈ, ਅਗਲੇ ਜਨਮ 'ਚੋਂ ਮਰਦ ਬਣਦੀ ਆ, ਅਤੇ ਮਰਦ ਫਿਰ ਪਰਮਾਤਮਾ ਦੀ ਸੇਵਾ ਕਰਦਾ ਵਾ ਤਾਂ ਪਰਮਾਤਮਾ ਤੱਕ ਪਹੁੰਚ ਸਕਦਾ ਵਾ। ਕਿਉਂਕਿ ਇਸਤਰੀ ਦੀ ਸੁਰਤ ਜਦੋਂ ਫਿਰ ਵੀ ਇਸਤਰੀ 'ਚ ਰਹਿ ਤਾਂ ਵੇਸਵਾ ਬਣ ਜਾਂਦੀ ਹੈ ਵੀ ਇਹ ਇਸਤਰੀ ਦੀ ਤਾਂ ਕੁਰਬਾਨ ਹੋਣਾ ਪੈਂਦਾ ਵਾ, ਕੁਰਬਾਨੀ ਦਾ ਨਾਂ ਪਿਆਰ ਹੈ। ਜੇ ਹੁਣ ਇੱਕ ਹੋਰ ਸਾਖੀ ਦੇਖੀ, ਅਨੰਦਪੁਰ ਸਾਹਿਬ ਵਿਖੇ ਇੱਕ ਬੋਹੜ ਦਾ ਦਰਖਤ ਹੈ ਖੜ੍ਹੇ ਉੱਥੇ, ਉੱਥੇ ਕਹਿੰਦੇ ਐਰਾਵਤ ਹਾਥੀ ਬੰਨ੍ਹਦੇ ਸੀਗੇ, ਗੁਰੂ ਗੋਬਿੰਦ ਸਿੰਘ ਜੀ ਦਾ ਹਾਥੀ ਵੱਜਦਾ ਹੁੰਦਾ ਸੀ ਉਹਦੇ ਨਾਲ, ਅਤੇ ਉਹ ਸੁੱਕ ਗਿਆ ਸੀ, ਗੁਰੂ ਸਾਹਿਬ ਦੇ ਵੇਲੇ ਸੁੱਕ ਗਿਆ ਸੀਗਾ ਉਹ। ਅਤੇ ਫਿਰ ਸਿੱਖ ਕਹਿਣ ਲੱਗਾ, ਬਾਈ ਜੀ ਇਹ ਦਰਖਤ ਸੁੱਕ ਗਿਆ ਆਪਣਾ। ਅਤੇ ਗੁਰੂ ਸਾਹਿਬ ਕਹਿਣ ਲੱਗੇ, ਕੋਈ ਪਤੀਵਰਤਾ ਇਸਤਰੀ ਜਿਹੜੀ ਇਹਨੂੰ ਹੱਥ ਲਾਵੇ ਨਾ ਤਾਂ ਹਰਾ ਹੋ ਜਾਊਗਾ। ਫਿਰ ਕਹਿੰਦੇ ਕੋਈ ਔਰਤ ਆਈ ਆਪਦੇ ਕੇ ਸੋਲਾਂ ਸ਼ਿੰਗਾਰ ਪੂਰਨ ਕਰਕੇ ਆਊਗੀ, ਜਿਹੜੇ ਕਹਿੰਦੇ ਸੋਲਾਂ ਸ਼ਿੰਗਾਰ ਪੂਰਨ ਕਰਕੇ ਪਤੀ ਵਸਤਰਾ ਇਸਤਰੀ ਆਈ ਅਤੇ ਉਹਨੇ ਹੱਥ ਲਾਇਆ ਅਤੇ ਬੋਹੜ ਹਰਾ ਹੋਣ ਲੱਗ ਗਿਆ। ਉਹਨੂੰ ਪੁੱਛਿਆ ਵੀ ਤੂੰ ਵੀ ਇਹ ਕਿਵੇਂ ਸ਼ਕਤੀ ਹਾਸਲ ਕੀਤੀ ਆ? ਕਹਿੰਦੀ ਮੈਂ ਕਿਸੇ ਮਰਦ ਦਾ ਮੂੰਹ ਨਹੀਂ ਫਟਕਾਰਿਆ, ਮਰਦ ਬੱਚਾ ਹੋਵੇ ਚਾਹੇ ਬੁੱਢਾ ਬਜ਼ੁਰਗ ਹੋਵੇ ਪਤੀ ਹੋਵੇ, ਮੂੰਹ ਫਿੱਟੇ ਮੂੰਹ ਨਹੀਂ ਆਖਿਆ, ਤਾਂ ਇੰਨੀ ਸ਼ਕਤੀ ਮੇਰੇ ਕੋਲ ਬਰਾਬਰ ਪੂਰੀ ਪਾਵਰ ਬਣ ਗਈ ਆ ਕੇ ਉਹ ਸ਼ਕਤੀ ਦੇ ਨਾਲ ਹਰਾ ਹੋ ਗਿਆ। ਕਹਿੰਦੇ ਉਹ ਤਾਂ ਪਰਮਾਤਮਾ ਨੂੰ ਹਾਸਲ ਕਰ ਸਕਦੀ ਹੈ। ਲੇਕਿਨ ਜੇ ਉਹਨਾਂ ਪਤੀ ਪਤਨੀ ਪਤੀ ਦਾ ਬਰਾਬਰਤਾ ਕਰਨ ਲੱਗ ਜਾਂਦੀਆਂ, ਜਿਵੇਂ ਉਹ ਤੂੰ ਤੂੰ ਮੈਂ ਮੈਂ ਹੋਣ ਲੱਗ ਜਾਂਦੀ ਆ ਘਰਾਂ ਵਿੱਚ, ਫਿਰ ਉਹ ਅਪਰਾਧ ਬਣ ਜਾਂਦਾ। ਤਾਂ ਕਰਕੇ ਹਰ ਇੱਕ ਮਤਲਬ ਕੰਮ ਸਿਰੇ ਨਹੀਂ ਚੜ੍ਹਦਾ ਗਾ। ਕੋਈ ਕਲਯੁੱਗ ਹੈ, ਕਲਯੁੱਗ ਵਿੱਚ ਜਿਵੇਂ ਹੁਣ ਰਮਾਇਣ ਵਿੱਚ ਵੀ ਲਿਖਿਆ ਹੋਇਆ ਵਾ ਵੀ ਕਲਯੁੱਗ ਵਿੱਚ ਇਸਤਰੀ ਪਤੀ ਦੀ ਸੇਵਾ ਨਹੀਂ ਕਰਨਗੀਆਂ, ਬਰਾਬਰ ਦਾ ਹੱਕ ਲੈਣਗੀਆਂ, ਕਿਉਂਕਿ ਸ਼ੂਦਰ ਜਾਤੀਆਂ ਨੂੰ ਵੀ ਬੜ੍ਹਾਵਾ ਮਿਲੂਗਾ, ਜਿਵੇਂ ਬੈਕਵਰਡ ਜਾਤੀਆਂ, ਮਜ਼੍ਹਬੀ ਸਿੱਖ ਜਾਂ ਰਵਿਦਾਸੀ, ਇਹਨਾਂ ਨੂੰ ਮਾਨਤਾ ਮਿਲੂਗੀ, ਕਿਉਂਕਿ ਕਲਯੁੱਗ ਦਾ ਅਖੀਰਲਾ ਟਾਈਮ ਆ। ਕਹਿੰਦੇ ਚਾਰ ਲੱਖ ਬੱਤੀ ਹਜ਼ਾਰ ਉਮਰ ਆ ਦੀ, ਸਾਰੋਂ ਘੱਟ ਉਮਰ ਆ, ਪਰ ਇਹਦੀ ਪਾਵਰ ਜ਼ਿਆਦਾ ਵਾ। ਅਤੇ ਇਸਤਰੀ ਨੂੰ ਮਰਦ ਦੇ ਬਰਾਬਰ ਜੇ ਪੁਲਿਸ ਭਰਤੀ ਹੋ ਗਈ ਜਾਂ ਖੇਡਾਂ ਸਭ ਤੋਂ ਅੱਗੇ ਹੋ ਗਈ, ਮਰਦਾਂ ਦੀਆਂ ਖੇਡਾਂ ਔਰਤਾਂ ਕਰਨ ਲੱਗ ਗਈਆਂ, ਭਲਵਾਨੀ ਕਰਨ ਲੱਗ ਗਈਆਂ। ਕਿੱਥੇ ਇਸਤਰੀ ਪਰਦਾ ਦਾ ਅਧਿਕਾਰ, ਇਸਤਰੀ ਪਰਦੇ ਵਿੱਚ ਰਹਿੰਦੀ ਸੀਗੀ ਅਤੇ ਅੱਜ ਪਰਦੇ ਤੋਂ ਬਾਹਰ ਆ ਗਈ, ਕਿਉਂਕਿ ਕਲਯੁੱਗ ਨੂੰ ਅਧਿਕਾਰ ਮਿਲਣੇ ਨੇ ਉਹਨਾਂ ਨੂੰ, ਉਹ ਸਮਾਂ ਵੀ ਪੂਰਾ ਹੋਣਾ ਨਾ ਫਿਰ, ਕਿਉਂਕਿ ਕਲਯੁੱਗ ਜਿਵੇਂ ਅੱਜ ਕੱਲ੍ਹ ਕੁੜੀਆਂ ਜੀਨਾਂ ਪਾਉਣ ਲੱਗੀਆਂ, ਸ਼ਰਮ ਹਯਾ ਖਤਮ ਹੋ ਗਈ। ਕੋਈ ਵੀ ਇਸਤਰੀ ਮਤਲਬ ਦੂਸਰੇ ਨੂੰ ਭੈਣ ਜੀ ਅਖਵਾਉਣਾ ਚੰਗਾ ਨਹੀਂ ਸਮਝਦੀ ਗੀ, ਮੈਨੂੰ ਕੋਈ ਭੈਣ ਜੀ ਭੈਣ ਜੀ ਆਖੇ, ਉਹ ਤਾਂ ਫਰੈਂਡ ਕਹਾਉਣਾ ਚਾਹੁੰਦੀ ਆ, ਮੈਂ ਮੇਰਾ ਫਰੈਂਡ ਆ, ਬੋਆਏਫਰੈਂਡ ਆ, ਇੰਨੇ ਮੇਰੇ ਦੋਸਤ ਨੇ। ਅਤੇ ਅੱਗੇ ਹਯਾ ਸਮਝਦੀਆਂ ਸੀਗੀਆਂ, ਮੇਰੇ ਕਹਿੰਦੇ ਪਿੰਡ ਦੇ ਭਰਾ ਲੱਗਦੇ ਆ, ਵੀ ਕਿਸੇ ਪਿੰਡ ਦੇ ਨੂੰ ਭਾਈ ਕਹਿਣਾ, ਹੁਣ ਉਹਨੂੰ ਦੋਸਤ ਸਮਝਦੀ ਆ, ਮੇਰੇ ਦੋ ਦੋਸਤ ਆ, ਬੋਆਏਫਰੈਂਡ ਆ। ਇਸਤਰੀ ਵੀ ਆਪਦੇ ਪਤੀ ਨੂੰ ਦੋਸਤ ਸਮਝਦੀ ਆ। ਦੋਸਤ ਦਾ ਮਤਲਬ ਹੁੰਦਾ ਬਰਾਬਰ ਦਾ ਤਾਂ ਹੱਕ।
ਕਿਉਂਕਿ ਕਲਯੁੱਗ ਆ, ਫਿਰ ਪੱਛਮ ਦਾ ਪ੍ਰਭਾਵ ਪੈਣਾ ਹੀ ਪੈਣਾ, ਕੋਈ ਕਲਯੁੱਗ ਦੀ ਮਾਤਰਾ, ਕਲਯੁੱਗ ਨੇ ਅੰਤ ਵੀ ਤਾਂ ਐਂ ਹੀ ਪਾਪ ਵਧੂਗਾ ਨਾ। ਅਤੇ ਕਹਿੰਦੇ ਉਹ ਰਾਜਾ ਜਨਕ ਜੀ ਜਦੋਂ ਦਰਗਾਹ 'ਚ ਗਏ ਸੀ ਕਹਿੰਦੇ, ਅਤੇ ਕਹਿੰਦੇ ਦੇਖਿਆ ਵੀ ਕਲਯੁੱਗ ਵਿੱਚ ਕੂਕ ਹਰਾੜ ਪੈ ਰਹੀ ਆ ਨਰਕਾਂ ਵਿੱਚ। ਅਤੇ ਕਹਿੰਦੇ ਇੱਕ ਤਿਲ, ਇੱਕ ਕਣਕ ਤਿਲ ਦਾ ਭਾਰ ਦਾ ਇੱਕ ਘੜੀ ਦਾ ਪੁੰਨ ਦਿੱਤਾ ਸੀਗਾ ਰਾਜਾ ਜਨਕ ਜੀ ਨੇ, ਕਹਿੰਦੇ ਨਰਕ ਖਾਲੀ ਹੋ ਗਏ ਸੀਗੇ। ਇੱਕ ਘੜੀ ਕੇ ਸਿਮਰਨੇ ਪਾਪੀ ਤਰੈ ਅਨੇਕ। ਉਦੋਂ ਖਾਲੀ ਹੋ ਕੇ ਭਰਨਗੇ ਕਦੋਂ? ਉਹ ਫਿਰ ਬਚਨ ਕੀਤਾ ਸੀ ਜਨਕ ਜੀ ਨੇ, ਕਹਿੰਦੇ ਵੀ ਕਲਯੁੱਗ 'ਚ ਭਰ ਜਾਣਗੇ ਆ ਕੇ ਫਿਰ ਇਹ, ਅਤੇ ਇਸ ਤਰ੍ਹਾਂ ਹੀ ਭਰਨਗੇ ਨਰਕ ਜਦੋਂ ਕਰਮ ਪੂਰਾ ਵਧੂਗਾ। ਅਤੇ ਗੁਰੂ ਗੋਬਿੰਦ ਸਿੰਘ ਦਾ ਬਚਨ ਸੀ ਵੀ ਇਸ ਤਰ੍ਹਾਂ ਹੀ ਕਲਯੁੱਗ ਦਾ ਅੰਤ ਹੋਊਗਾ। ਜਿਵੇਂ ਹੁਣ ਜੰਗ ਲੱਗੀ ਹੋਈ ਆ ਰੂਸ ਰੂਸ ਦੀ ਅਮਰੀਕਾ ਦੀ ਜਾਂ ਯੂਕਰੇਨ ਦੀ ਜੰਗ ਲੱਗੀ ਹੋਈ ਆ, ਪਾਪ ਵੱਧਦਾ ਵਾ। ਲੋਕ ਕਰਦੇ ਵੀ ਕੀ ਘਰਾਂ 'ਚ ਟੀ ਵੀ ਦੇਖਦੇ ਨੇ, ਟੀ ਵੀ 'ਤੇ ਲੜਾਈ ਵਾਲੇ ਸੀਰੀਅਲ ਚੱਲਦੇ ਨੇ। ਕਾਮ ਕ੍ਰੋਧ ਲੋਭ ਬਿਨਸ ਜਾਇ ਹਮੇਵ, ਇਹ ਇਹਦੀ ਕੋਈ ਗਿਣਤੀ ਨਹੀਂ ਕਰਦਾ ਹੈਗਾ ਗਾ। ਇਸਤਰੀ ਪੁਰਖ ਹੈ ਦਾਮ ਹਿੱਤ, ਕਹਿੰਦੇ ਰੰਨਾਂ ਹੋਈਆਂ ਬੁੱਧਹੀਆਂ ਪੁਰਖ ਹੋਏ ਸਯਾਦ, ਸੀਲ ਸੰਜਮ ਸੁੱਚ ਭੰਨੀ ਖਾਣਾ ਖਾਜ ਹੱਦ। ਰੰਨਾਂ ਹੋਈਆਂ ਬੋਧੀਆਂ ਹਾਰ ਸ਼ਿੰਗਾਰ ਲਾ ਕੇ ਫਿਰ ਰਹੀਆਂ ਨੇ ਅਤੇ ਪੁਰਖ ਸ਼ਿਕਾਰੀ ਬਣ ਗਏ ਉਹਨਾਂ ਦੇ, ਪੁਰਖ ਉਹਨਾਂ ਦਾ ਸ਼ਿਕਾਰ ਕਰਦੇ ਨੇ ਉਹ, ਕਿਉਂਕਿ ਇਸਤਰੀ ਇੱਕ ਅੱਗ ਹੈ ਅਤੇ ਅਤੇ ਮਰਦ ਇੱਕ ਘਿਓ ਆ। ਕਹਿੰਦੇ ਘਿਓ ਦੇ ਮੂਹਰੇ ਅੱਗ ਟਿਕ ਨਹੀਂ ਸਕਦੀ, ਕੀ ਮਰਜ਼ਾਦਾ। ਤਾਂ ਹੀ ਕਹਿੰਦੇ ਨੇ ਆਪਣਾ ਜਿਹਦਾ ਜਿਹੜਾ ਰੂਟ ਚੱਕਰ ਕੰਟਰੋਲ ਨਹੀਂ ਹੈਗਾ ਗਾ, ਵਾਸਨ ਦਾ ਕੰਟਰੋਲ ਨਹੀਂ ਹੈਗੀ, ਸ਼ਕਤੀ ਥੱਲੇ ਰਿਲੀਜ਼ ਹੋ ਜਾਂਦੀ ਆ, ਜਾਂ ਉੱਪਰ ਵਧਾਈਏ ਤਾਂ ਕਹਿੰਦੇ ਤ੍ਰਿਕੁਟੀ 'ਤੇ ਧਿਆਨ ਟਿਕਾਇਆ ਜਾਵੇ, ਇਹ ਸ਼ਕਤੀ ਉੱਪਰ ਜਾ ਕੇ ਗਿਆਨ ਹਾਸਲ ਕਰ ਜਾਂਦੀ ਹੈ, ਪਰਮਾਤਮਾ ਤੱਕ ਪਹੁੰਚ ਜਾਂਦੀ ਹੈ। ਨਹੀਂ ਤਾਂ ਫਿਰ ਮਰਦ ਇਸਤਰੀ ਵਿੱਚ, ਜਿਵੇਂ ਮਰਦ ਅਤੇ ਇਸਤਰੀ ਦੋ ਭਾਗ ਹੁੰਦੇ ਨੇ ਹਰ ਇੱਕ ਵਿੱਚ, ਮਤਲਬ ਇੱਕ ਇਸਤਰੀ ਇੱਕ ਮਰਦ। ਲੇਕਿਨ ਜਿਹੜਾ ਮਰਦ ਜਿਹਦਾ ਅੱਸੀ ਪਰਸੈਂਟ ਮਰਦ ਹੋਵੇ ਤਾਂ ਤੀਹ 'ਤੇ ਕਾਬੂ ਕਰ ਲੈਂਦਾ, ਉਹਦੀ ਵਾਸਨਾ ਕੰਟਰੋਲ 'ਚ ਹੋ ਜਾਂਦੀ ਹੈ। ਲੇਕਿਨ ਜਿਹਦਾ ਹੁਣ ਉਸ ਨੂੰ ਹੀ ਹਵਾ ਦਿੰਦੀ ਵੀ ਸੰਸਾਰ ਹੀ ਠੀਕ ਆ, ਸੰਸਾਰ ਹੀ ਠੀਕ ਆ, ਤਾਂ ਸੰਸਾਰ ਦੇ ਦੁੱਖ ਵੀ ਨਾਲ ਮਿਲਣਗੇ, ਸੁੱਖ ਵੀ ਨਾਲ ਮਿਲਣਗੇ, ਉਹਨਾਂ ਕਰਕੇ ਉਹ ਵੱਧ ਜਾਂਦਾ। ਫਿਰ ਫਿਰ ਉਹ ਬੰਦਾ ਆਪਣੇ ਤ੍ਰਿਕੁਟੀ ਤੋਂ ਧਿਆਨ ਤੋਂ ਡਿੱਗ ਕੇ ਬਿਰਤੀ 'ਚ ਸੁਪਨੇ 'ਚ ਵਿਕਾਰ ਆਉਣ ਲੱਗ ਜਾਂਦੇ ਨੇ, ਮਨ 'ਚ ਮੈਲ ਆ ਜਾਂਦੀ, ਇਸਤਰੀ ਪ੍ਰਤੀ ਵਾਸਨਾ ਪ੍ਰਤੀ ਵੱਧ ਜਾਂਦੀ ਹੈ ਅਤੇ ਕਾਮਕ ਬਿਰਤੀ ਵੱਧ ਜਾਂਦੀ ਆ, ਤਾਮਸੀ ਬਿਰਤੀ ਵੱਧ। ਤਾਮਸੀ ਬਿਰਤੀ ਹੁੰਦੀ ਆ ਵੀ ਤੇਜ਼ ਬੋਲਣਾ, ਤਿੱਖਾ ਬੋਲਣਾ, ਗਲਤ ਬੋਲਣਾ ਅਤੇ ਵਾਸਨਾ ਰੂਪੀ ਬੋਲਣਾ। ਕਹਿੰਦੇ ਇਹਨਾਂ ਵਿਕਾਰਾਂ ਕਰਕੇ ਨਾ ਤਾਮਸੀ ਬਿਰਤੀ ਹੋਈ। ਤਾਮਸੀ ਬਿਰਤੀ ਭੂਤ ਪ੍ਰੇਤਾਂ ਦੀ ਬਣਦੀ ਹੁੰਦੀ ਹੈ। ਕਈ ਕੋਟ ਰਾਜਸ ਤਾਮਸ ਸਾਤਕ, ਤ੍ਰਿਗੁਣੀ ਮਾਇਆ ਇਹਨੂੰ ਕਹਿੰਦੇ ਨਾ। ਤ੍ਰਿਗੁਣੀ ਮਾਇਆ ਹੁੰਦੀ ਆ ਵੀ ਰਾਜਸੀ ਬਿਰਤੀ ਬਣ ਗਈ, ਤਾਮਸੀ ਬਿਰਤੀ ਬਣ ਗਈ। ਤਾਮਸੀ ਅਤੇ ਭੂਤ ਪ੍ਰੇਤਾਂ ਦੀ ਇਹ ਬਿਰਤੀ ਦੇ ਸਵਾਦ ਖਾਣਾ, ਪ੍ਰੇਮ ਦੀ ਗੱਲ ਨਹੀਂ ਕਰਨੀ, ਤੇਜ਼ ਬੋਲਣਾ, ਤਿੱਖਾ ਬੋਲਣਾ, ਹੰਕਾਰ ਵੱਧਦਾ ਵਾ, ਅਤੇ ਤਾਂ ਉਹ ਨਰਕ ਭਰਨਗੇ ਚੁਰਾਸੀ ਦੇ। ਅਤੇ ਇਸਤਰੀ ਫਿਰ ਉਹ ਇਸਤਰੀ ਪੁਰਖ ਹੈ ਦਾਮ ਹਿੱਤ, ਭਾਵੇਂ ਆਏ ਕਿਥਾਵੈ ਜਾਈ। ਇਸਤਰੀ ਪੁਰਖਾਂ ਦੀ ਕੀਮਤ ਗਿਣਨ ਲੱਗ ਗਈ, ਕਿਉਂਕਿ ਜਿਹੜੀ ਚੀਜ਼ ਦੀ ਕੀਮਤ ਲੱਗ ਜਾਏ ਉਹ 'ਚ ਪ੍ਰੇਮ ਨਹੀਂ ਰਿਹਾ ਕਰਦਾ ਗਾ। ਦੁਕਾਨਦਾਰ ਆਪਦੀ ਚੀਜ਼ਾਂ ਨੂੰ ਪ੍ਰੇਮ ਨਹੀਂ ਕਰਦਾ ਗਾ, ਉਹ ਤਾਂ ਕੀਮਤ ਵੇਖਦਾ ਵੀ ਆਹ ਚੀਜ਼ ਇੰਨੇ ਦੀ। ਜਿਵੇਂ ਕਸਾਈ ਬੱਕਰੇ ਨੂੰ ਤੋਲ ਦਿੰਦਾ ਤੱਕੜੀ ਤੱਕੜੀ 'ਤੇ ਵੀ ਅੱਸੀ ਕਿੱਲੋ ਭਾਰ ਹੈ, ਇੰਨੀਆਂ ਹੱਡੀਆਂ, ਇੰਨਾ ਮਾਸ ਹੈ, ਇੰਨੀ ਖੱਲ ਵਿਕੂਗੀ ਮੇਰੀ, ਤੀਹ ਚਾਲੀ ਕਿੱਲੋ ਦਾ ਮਾਸ ਹੈ। ਲੇਕਿਨ ਉਹ ਇਹ ਨਹੀਂ ਪਤਾ ਉਹਦੇ ਵਿੱਚ ਜਾਨ ਹੈ, ਕਿਉਂਕਿ ਜਦੋਂ ਉਹਨੂੰ ਜਾਨ ਹੋਏ ਕਿ ਜੀ ਬੱਧੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕਰ ਕਤ ਭਾਈ, ਆਪਸ ਕੋ ਮੁਨਵਰ ਕਰ ਥਾਪੋ, ਕਾਕੋ ਕਹੋ ਕਸਾਈ। ਮਤਲਬ ਕਿ ਜਿਵੇਂ ਪਤੀ ਪਤਨੀ ਦਾ ਮਿਲਾਪ ਤਾਂ ਸਹੀ ਚੱਲਦਾ ਹੁੰਦਾ ਵਾ ਵੀ ਜੇ ਦੋਨਾਂ ਆਪਸ ਵਿੱਚ ਪ੍ਰੇਮ ਹੋਵੇ।
ਜੇ ਉਹਨਾਂ ਦਾ ਆਪਸੀ ਪ੍ਰੇਮ ਨਾ ਸਿਰੇ ਚੜ੍ਹੇ ਨਾ, ਤਾਂ ਕਹਿੰਦੇ ਵੀ ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਕਦਾਰ। ਕਹਿੰਦੇ ਕਲਯੁੱਗ ਵਿੱਚ ਜਿੰਨਾਂ ਦਾ ਅਵਤਾਰ ਹੋ ਰਿਹਾ, ਭੂਤ ਪ੍ਰੇਤ ਜਿੰਨ ਪੈਦਾ ਹੋ ਰਹੇ ਆ, ਭਗਤ ਨਹੀਂ ਪੈਦਾ ਹੁੰਦੇ ਗੇ। ਕਿ ਕਲਯੁੱਗ ਵਿੱਚ ਕਲਯੁੱਗ ਦਾ ਰਾਜ ਵਧਣਾ ਵਾ, ਫਿਰ ਉਹ ਰਾਜ ਰਾਜਾ ਜਨਕ ਜੀ ਦੇ ਵਰ ਨੇ ਵੀ ਤਾਂ ਥਾਂ ਲੈਣੀ ਹੈ, ਨਰਕ ਖਾਲੀ ਕਰ ਗਏ ਸੀ ਜਿਹੜੇ। ਅਤੇ ਇਸਤਰੀਆਂ ਮਤਲਬ ਆਪਣੀ ਮਰਿਆਦਾ ਭੁੱਲ ਗਈਆਂ। ਕਿ ਪਹਿਲੇ ਕਹਿੰਦੇ ਦੇਹਰੀ ਰਹਿ ਬੈਠੀ, ਦੇਹਰੀ ਬੈਠੀ ਮਿਰਹੀ ਰੋਵੈ ਬੂਹੇ ਲਉ ਸੰਗ ਮਾਈ। ਇਸਤਰੀ ਦੀ ਮਰਿਆਦਾ ਇਹ ਵੀ ਦੇਹਲੀ ਤੱਕ ਹੁੰਦੀ ਹੈ, ਕਮਰੇ ਦੀ ਦੇਹਲੀ ਤੱਕ। ਬੂਹੇ ਲੱਗ ਸੰਗ ਮਾਈ, ਬੂਹੇ ਨਾਲ ਮਾਂ ਲੱਗ ਕੇ ਰੋਂਦੀ ਹੈ ਦਰਵਾਜ਼ੇ 'ਤੇ, ਘਰ ਦੇ ਦਰਵਾਜ਼ੇ ਤੱਕ। ਅਤੇ ਮਰਹਟ ਤੱਕ, ਸ਼ਮਸ਼ਾਨ ਘਾਟ ਤੱਕ ਸਾਰੇ ਲੋਕ ਕੁਟੰਬ ਮਿਲ, ਸਾਰੇ ਸ਼ਮਸ਼ਾਨ ਤੱਕ ਰਿਸ਼ਤੇਦਾਰ ਕੁਟੰਬ ਜਾਂਦੇ ਨੇ, ਅੱਗੇ ਹੰਸ ਅਕੇਲਾ ਜਾਈ। ਮਤਲਬ ਕਿ ਸੀਮਾ ਦੱਸੀ ਗਈ ਇਸਤਰੀ ਦੀ। ਹੁਣ ਅੱਜ ਕੱਲ੍ਹ ਇਸਤਰੀਆਂ ਨੌਕਰੀ ਕਰਦੀਆਂ ਨੇ, ਬੀ ਐਮ ਏ ਪੜ੍ਹਦੀਆਂ ਨੇ, ਮਰਿਆਦਾ ਤੋਂ ਬਾਹਰ ਚਲ ਗਈਆਂ। ਜੀ ਜੀ ਜਿਹੜੀ ਬੀ ਐਮ ਏ ਪੜ੍ਹਦੀ ਨੌਕਰੀ ਕਰਦੀ ਹੋਵੇ ਨਾ, ਉਹ ਫਿਰ ਨੌਕਰੀ ਕਰੂਗੀ ਜਾਂ ਪਤੀ ਦੀ ਸੇਵਾ ਕਰੂਗੀ? ਪਤੀ ਦੀ ਸੇਵਾ ਨਹੀਂ ਕਰਨੀ ਅਤੇ ਫਿਰ ਉਹ ਬਰਾਬਰ ਤਾਂ ਕਰਨੀ ਆ, ਤਾਂ ਫਿਰ ਅੱਗੇ ਨਰਕ ਵੀ ਖੜ੍ਹੇ ਨੇ। ਗੁਰਬਾਣੀ 'ਤੇ ਸਾਰੇ ਧਰਮ ਮਰਿਆਦਾ ਇਹੀ ਕਹਿੰਦੀ ਆ ਵੀ ਇਸਤਰੀ ਦੀ ਸੀਮਾ ਹੁੰਦੀ ਆ। ਅੱਜ ਕੱਲ੍ਹ ਇਸਤਰੀਆਂ ਮਤਲਬ ਸਟੇਜ 'ਤੇ ਬਹਿ ਕੇ ਕਥਾ ਕਥਾ ਵਾਚਤਾ ਕਰਦੀਆਂ ਨੇ। ਅਤੇ ਜਿਵੇਂ ਇੱਕ ਪਿੱਛੇ ਜਿਹੇ ਇੱਕ ਵੀਡੀਓ ਦੇਖੀ ਸੀ ਕਿ ਕਥਾਵਾਚਕ ਕੈਨੇਡਾ ਗਏ, ਉੱਥੇ ਦੇ ਨਾ ਉਹਨੇ ਕਥਾ ਦੀਵਾਨ 'ਚ ਇੱਕ ਵਚਨ ਕੀਤਾ ਉਹਨਾਂ ਨੇ, ਕਥਾਵਾਚਕ ਨਾਂ ਤੁਹਾਨੂੰ ਯਾਦ ਨਹੀਂ ਆ ਰਿਹਾ ਉਹਨਾਂ ਦਾ ਗੁਰਮੁਖਾਂ ਦਾ। ਅਤੇ ਕਹਿੰਦੇ ਉਹਨੇ ਵਚਨ ਕੀਤਾ ਕਥਾ ਵਿੱਚ, ਕਹਿੰਦੇ ਨਵੈ ਛਿਦਰ ਸਭ ਅਪਵਿੱਤਰਾ, ਨੌ ਛੇ ਦਾ ਸਾਰੇ ਅਪਵਿੱਤਰ ਨੇ, ਕੋਈ ਪਵਿੱਤਰ ਨਹੀਂ। ਜਿਵੇਂ ਅੱਖਾਂ 'ਚ ਪਾਣੀ ਵਗਦਾ ਵਾ, ਨੱਕ 'ਚੋਂ ਰੇਸ਼ਾ ਅਤੇ ਥੁੱਕ ਜੀਭ 'ਚੋਂ ਆਉਂਦਾ, ਕੰਨ ਸਾਂ ਸਾਂ ਕੰਨ 'ਚ ਮੈਲ ਹੈ, ਥੱਲੇ ਲੈਟਰਿਨ ਬਾਥਰੂਮ ਆ, ਜੇ ਨੌ ਛੇਦਰ ਸਾਰੇ ਅਪਵਿੱਤਰ, ਕੋਈ ਪਵਿੱਤਰ ਨਹੀਂ ਹੈ। ਅਤੇ ਉਹ ਕਹਿੰਦੇ ਵੀ ਜਿਵੇਂ ਕਿਸੇ ਦੇ ਖੂਨ ਦੀ ਬਲੀਡਿੰਗ ਚੱਲਦੀ, ਪਿਸ਼ਾਬ ਦੀ ਨਾਲੀ ਲੱਗੀ ਆ ਜਾਂ ਡੇਟ ਆ ਜਾਂ ਕੋਈ ਜ਼ਖਮ ਰਿਸ ਰਿਹਾ ਹੋਵੇ, ਨੱਕ 'ਚੋਂ ਨਜ਼ਲਾ ਡਿੱਗਦਾ, ਅੱਖਾਂ 'ਚ ਪਾਣੀ ਵਗਦਾ ਹੋਵੇ ਜਾਂ ਕੋਈ ਸਮੱਸਿਆ ਹੋਵੇ, ਉਹ ਗੁਰੂ ਗ੍ਰੰਥ ਦੀ ਹਜ਼ੂਰੀ 'ਚ ਨਹੀਂ ਬੈਠ ਸਕਦਾ। ਅਤੇ ਕਥਾ ਸੁਣਨ ਤੋਂ ਬਾਅਦ ਸੰਗਤ ਸਾਰੀ ਉਹਨਾਂ 'ਤੇ ਬਹੁਤ ਵਿਰੋਧ ਕੀਤਾ ਉਹਨਾਂ ਦਾ, ਅਤੇ ਬਹੁਤ ਵਿਰੋਧ ਹੋਇਆ ਇਹਨਾਂ ਦੇ। ਬਾਅਦ 'ਚ ਕਹਿੰਦੇ ਦੇ ਪੰਜ ਮੈਂਬਰੀ ਕਮੇਟੀ ਬਿਠਾ ਕੇ ਉਹਨਾਂ ਨੇ ਵਿਚਾਰ ਕਰਕੇ ਵੀ ਸਾਂਝਾ ਦੱਸੋ ਜੀ ਬਿਠਾ ਕੇ ਇਹਦਾ ਮਤਲਬ ਕੀ ਬਣਦਾ ਕਥਾਵਾਚਕ ਦਾ। ਉਹ ਨਾਂ ਨਹੀਂ ਯਾਦ ਆ ਰਿਹਾ ਉਹਨਾਂ ਗੁਰਮੁਖਾਂ ਦਾ। ਅਤੇ ਚਲੋ, ਅਤੇ ਉਹ ਬਿਠਾ ਕੇ ਉਹਨਾਂ ਨੇ ਸਭ ਹੀ ਉਹੀ ਗੱਲ ਕਹੀ ਵੀ ਉਹਨਾਂ ਨੇ ਫੋਨ 'ਤੇ ਐਪਲੀਕੇਸ਼ਨ ਕੱਢ ਕੇ ਦਿਖਾਤੀ ਵੀ ਸ਼੍ਰੋਮਣੀ ਕਮੇਟੀ ਨੇ ਗ੍ਰੰਥ ਪਾਸ ਕੀਤਾ ਹੋਇਆ, ਪੰਕਤੀ ਦਾ ਅਰਥ ਇਹੀ ਬਣਦੇ ਆ ਵੀ ਨੌਵਾਂ ਛਿਦਰ ਸਭ ਅਪਵਿੱਤਰ, ਅਪਵਿੱਤਰ ਚੀਜ਼ ਨੂੰ ਗੁਰੂ ਸਾਹਿਬ ਦੀ ਹਜ਼ੂਰੀ 'ਚ ਨਹੀਂ ਲਿਆ ਜਾ ਸਕਦਾ। ਅਪਵਿੱਤਰ ਚੀਜ਼ ਤਾਂ ਜਿਵੇਂ ਨੋਟ ਵੀ ਧੋ ਕੇ ਰੱਖੀ ਹੈ ਗੁਰੂ ਸਾਹਿਬ ਅੱਗੇ, ਫਲ ਧੋ ਕੇ ਭੋਗ ਲਵਾਇਆ ਜਾਂਦਾ ਵਾ, ਅਤੇ ਫਿਰ ਆਪ ਦੀ ਅੱਖਾਂ 'ਚ ਪਾਣੀ ਵਗਦਾ ਹੋਵੇ ਜਾਂ ਪਿਸ਼ਾਬ ਦੀ ਨਾਲੀ ਲੱਗੀ ਹੋਵੇ ਜਾਂ ਕੋਈ ਸਮੱਸਿਆ ਹੋਵੇ, ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜ੍ਹਨਾ ਮਨ੍ਹਾ ਹੈ। ਅਤੇ ਫਿਰ ਉਹ ਮੰਨੇ ਜਾ ਕੇ ਵੀ ਹਾਂ ਸ਼੍ਰੋਮਣੀ ਕਮੇਟੀ ਵੱਲੋਂ ਦਾ ਅਰਥ ਸਹੀ ਪਾਸ ਕੀਤਾ ਹੋਇਆ ਵਾ। ਵੈਸੇ ਕੋਈ ਨਹੀਂ ਮੰਨਦਾ ਗਾ, ਜੋ ਚੱਲਦਾ ਚੱਲੀ ਜਾਂਦਾ, ਪਰ ਉਹ ਪਾਪ ਹੈ ਨਾ। ਕਹਿੰਦੇ ਇੱਕ ਭਉ ਲੱਥੀ ਨਾਤਿਆਂ ਦੋਏ ਭਉ ਚੜੀਐ ਸੋਰ।
ਜਾ ਕੇ ਸੇਵਾ ਕਰਦੇ ਆ, ਸੇਵਾ ਝਾੜੂ ਫੇਰਦੇ ਪਏ ਸੀ, ਉੱਪਰ ਮਿੱਟੀ ਪੈ ਗਈ, ਆ ਵੇਖਦੇ ਨਹੀਂ ਵੀ ਉਹ ਬਾਣੀ ਪੜ੍ਹਦਾ ਆਉਂਦਾ ਗੁਰਸਿੱਖ ਬੰਦਾ। ਜੇ ਉਹ ਕਹੀਏ ਉਹ ਬਾਣੀ ਉੱਪਰ ਗੁਰੂ ਉਹ ਆਤਮਾ ਪਵਿੱਤਰ ਆਤਮਾ ਬਾਣੀ ਪੜ੍ਹਦੀ, ਉਹ ਮਿੱਟੀ ਪੈ ਗਈ, ਜਿਹੇ ਜਿਹੀ ਜਿੱਥੇ ਉਹਦਾ ਧਿਆਨ ਹੈ ਨਾ, ਜਿਸ ਇਸ਼ਟ ਗੁਰੂ ਗ੍ਰੰਥ ਸਾਹਿਬ ਵਿੱਚ ਧਿਆਨ ਆ, ਉਹਦੇ ਉੱਪਰ ਮਿੱਟੀ ਸਿੱਟਦੀ ਬਰਾਬਰ ਹੋ ਜਾਂਦਾ। ਇਹ ਉਹ ਉਹ ਅਪਰਾਧ ਬਰਾਬਰ ਲੱਗਦਾ। ਲੇਕਿਨ ਮਰਿਆਦਾ ਬਹੁਤ ਲੰਮੀ ਚੌੜੀ ਹੈ, ਤੱਕ ਮਰਿਆਦਾ ਤਦ ਤੱਕ ਕੁਛ ਨਹੀਂ ਹੈਗਾ। ਮਰਿਆਦਾ ਨਹੀਂ ਤਾਂ ਸ਼ਕਤੀ ਹੈ, ਮਰਿਆਦਾ ਨਾਲ ਚੱਲਦੀ ਹੁੰਦੀ ਆ। ਕੋਈ ਵੀ ਸ਼ਕਤੀ, ਕੋਈ ਗੋਲੀ ਨਾ ਬੰਦੂਕ 'ਚ ਪਾ ਕੇ ਕੰਮ ਕਰਦੀ ਆ। ਉਹ ਤਾਂ ਹੀ ਇਸਤਰੀ ਨੂੰ ਪਰਮਾਤਮਾ ਦਰ 'ਤੇ ਥਾਂ ਮਿਲਦੀ ਹੁੰਦੀ ਜੇ ਆਪਣੇ ਪਤੀ ਨੂੰ ਪਰਮੇਸ਼ਰ ਸਮਝੇ। ਸਤੀਏ ਨਾ ਆਖੇ ਨੇ ਜੋ ਮੜੀਆਂ ਲੱਗ ਜਨਾਨਾ, ਜੇ ਮੜੀਆਂ ਲੱਗ ਕੇ ਜਲ ਜਾਂਦੀ ਹੈ ਉਹ ਵੀ ਸਤੀ ਨਹੀਂ ਹੈਗੀ। ਜੇ ਮਨੋਂ ਮੁਹੱਬਤ ਹੋਵੇ ਨਾ ਪਤੀ ਨਾਲ, ਬਿਰਹ ਚੋਟ ਮਰਨ, ਬਿਰਹ ਚੋਟ ਨਾਲ ਮਰ ਗਈ, ਉਹੀ ਦਰ ਪ੍ਰਵਾਨ ਹੁੰਦੀ ਆ। ਨਹੀਂ ਤਾਂ ਫਿਰ ਉਹ ਕਲਯੁਗ ਦੇ ਬਚਨ ਤਾਂ ਪੂਰੇ ਹੋ ਹੀ ਰਹੇ ਨੇ ਫਿਰ, ਜਿਵੇਂ ਉਹਨਾਂ ਦੇ ਬਚਨ ਕੀਤੇ ਗੁਰੂ ਸਾਹਿਬਾਨ ਦੇ ਵੀ, ਸੱਚ ਸੱਚੋਂ ਉਰੇ ਸਭ ਕੋ ਉੱਪਰ ਸੱਚ ਆਚਾਰ, ਸਭ ਸੱਚ ਤਾਂ ਉਰੇ ਹੀ ਆ, ਬਾਕੀ ਝੂਠ ਹੈ। ਮਰਿਆਦਾ ਤੋਂ ਬਾਹਰ ਹਰ ਚੀਜ਼ ਬੇਕਾਰ ਹੈ। ਆਟੇ 'ਚ ਨੂਣ ਕਿੰਨਾ ਪਾਉਣਾ ਚਾਹੀਦਾ ਵਾ, ਚਾਹ 'ਚ ਖੰਡ ਕਿੰਨੀ ਕੁ ਪਾਉਣੀ ਆ, ਗਿਆਨ ਹੈ ਨਾ, ਗਿਆਨ ਅੰਜਨ ਗੁਰ ਦੀਆ ਗਿਆਨ ਹੈ ਦੇ, ਯਾਨੀ ਪਤੀ ਦੀ ਸੇਵਾ ਤੋਂ ਬਿਨਾਂ ਇਸਤਰੀ ਨੂੰ ਮੋਕਸ਼ ਨਹੀਂ ਮਿਲਦਾ, ਇੱਕ ਮਰਜ਼ਾਦਾ ਹੈ। ਸੋ ਆਪਣਾ ਦੀ ਵਿਚਾਰ ਪਤੀ ਇਸਤਰੀ ਪਤੀ ਪਰਮੇਸ਼ਰ ਦੀ ਆਪਾਂ ਮਰਿਆਦਾ ਇੱਥੇ ਸਮਾਪਤ ਕਰਦੇ ਹਾਂ। ਸੋ ਸਾਡਾ WhatsApp number 'ਤੇ ਕਾਲ ਕਰੋ। ਸੇਵਾ ਸਿਮਰਨ ਸਾਧਨਾ ਕਿਵੇਂ ਕਰੀਏ, ਮਨ ਦੀ ਭਟਕਣਾ ਕਿਵੇਂ ਸ਼ਾਂਤ ਕੀਤੀ ਜਾਵੇ, ਕਲਯੁਗ ਦੇ ਧੱਕਿਆਂ 'ਚੋਂ ਆਓ ਪਰਮਾਤਮਾ ਦਾ ਅਤੇ ਸਾਡੀਆਂ ਅਰਦਾਸਾਂ ਕਿਵੇਂ ਮਨਜ਼ੂਰ ਹੋਣ। ਸੋ WhatsApp 'ਤੇ ਮੈਸੇਜ ਲਿਖੋ ਆਪਦਾ, ਸਮਝਾਇਆ ਜਾਊਗਾ ਮਨ ਦੀ ਇਕਾਗਰਤਾ ਕਿਵੇਂ ਕਰੀਏ, ਆਦੀਆਂ ਵਿਧੀਆਂ ਉਪਾਧੀਆਂ ਤੋਂ ਬਚਾਅ ਕਿਵੇਂ ਕਰ ਸਕਦੇ ਆਪਦਾ। ਅਤੇ ਸਾਡਾ WhatsApp number ਅਠਾਸੀ ਚਾਰ ਬਹੱਤਰ ਅਠਾਨਵੇਂ ਪੰਜ ਸਤਾਈ ਆ। ਫੋਨ ਨੰਬਰ ਨੜਿਨਵੇਂ ਇੱਕ ਸੰਤਾਲੀ ਸੈਂਤੀ ਚਾਰ ਛਿਆਸੀ 'ਤੇ ਵੀ ਕਾਲ ਕਰ ਸਕਦੇ ਹੋ।